ਓਏ ਆਜੋ ਆਜੋ ਆਜੋ, ਕਾਦੀਆਂ 'ਚ Uncle Om ਤੇ ਆਜੋ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਣੇ ਹੋ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ ਪੈਂਟ, ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਲੈ ਜਾਓ। ਟੂ ਪੀਸ ਕੋਟ ਪੈਂਟ ਸਿਲਾਈ ਕਰਕੇ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਣੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ, ਸਾਡੇ ਕੋਲ ਆਓ, ਸੈਂਤੀ ਸੌ ਸੱਠ 'ਚ ਲੈ ਜਾਓ ਸਿਲਾਈ ਕਰਕੇ। ਕੱਪੜਾ ਵੀ ਸਾਡਾ, ਸਿਲਾਈ ਵੀ ਸਾਡੀ। ਸੋ ਜੇ ਤੁਸੀਂ ਲੈਣੇ ਆ ਟੌਪ ਦੇ ਡਬਲ ਬ੍ਰੈਸਟ ਦੇ ਕੋਟ ਪੈਂਟ, ਲਗਜ਼ਰੀ ਕੱਪੜਾ, ਉਹ ਵੀ ਸਾਡੇ ਕੋਲ ਅਵੇਲੇਬਲ ਆ। ਅੱਜ ਕੱਲ੍ਹ ਆ ਬੜਾ ਚੱਲਦਾ, ਵੱਡੇ ਵੱਡੇ ਲੀਡਰ ਵੀ ਇਹ ਪਾਉਂਦੇ ਆ, ਸਿੰਗਰ ਵੀ ਇਦਾਂ ਦੀਆਂ ਸ਼ਰਟਾਂ ਪਾਉਂਦੇ ਆ। ਸਾਡੇ ਕੋਲ ਡਿਜ਼ਾਈਨਰ ਸ਼ਰਟਾਂ ਮਿਲ ਜਾਣੀਆਂ, ਡਿਜ਼ਾਈਨ ਇਹਦੇ ਵਿੱਚ ਅਸੀਂ ਹੋਰ ਵੀ ਪਾ ਸਕਦੇ ਆ, ਰੰਗ ਸਾਡੇ ਕੋਲ ਬਹੁਤ ਸਾਰੇ ਹੈਗੇ ਆ। ਜੇ ਬਾਜ਼ਾਰ ਜਾਓਗੇ ਤਾਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਤੋਂ ਸ਼ੇਰਵਾਨੀ ਸ਼ੁਰੂ, ਸਾਡੇ ਕੋਲ ਆ ਜਾਓ, ਲਗਜ਼ਰੀ ਸ਼ੇਰਵਾਨੀਆਂ ਦੇਵਾਂਗੇ, ਰੇਟ ਘੱਟ ਦੇਵਾਂਗੇ। ਸਟਾਰਟਿੰਗ ਸਾਡੇ ਕੋਲ ਹੈਗੀ ਆ ਛੇ ਸੱਤ ਹਜ਼ਾਰ ਤੋਂ। ਜੇ ਸਾਡਾ ਕੋਈ ਭਰਾ ਕਹਿੰਦਾ ਬਈ ਸਾਨੂੰ ਇਦਾਂ ਦੀ ਕਢਾਈ ਕੱਢੀ ਹੋਵੇ, ਡਿਜ਼ਾਈਨਰ ਕੋਟ ਪੈਂਟ ਚਾਹੀਦੇ ਆ, ਤੇ ਉਹਨਾਂ ਦਾ ਵੀ ਫਾਇਦਾ ਕਰ ਦੇਣਾ ਅਸੀਂ। ਫਾਇਦਾ ਕਰਨਾ ਕਿਨੇ ਆ? ਆ ਬਾਈ ਸਾਡਾ ਆ ਗਿਆ ਲੁਧਿਆਣਾ ਤੋਂ, ਸਾਹਿਲ ਅਰੋੜਾ, ਕਹਿੰਦਾ ਫੱਟੇ ਚੱਕ ਦਾਂਗੇ। ਬਾਈ ਇੱਕ ਗੱਲ ਕਲੀਅਰ ਕਰ, ਪੈਂਤੀ ਸੌ ਰੁਪਈਆ ਦਰਜੀ ਸਿਲਾਈ ਲੈਂਦੇ ਆ ਟੂ ਪੀਸ ਕੋਟ ਪੈਂਟ ਦਾ, ਪੈਂਤੀ ਸੌ ਰੁਪਈਆ ਸਿਲਾਈ, ਤੇ ਤੁਸੀਂ ਕਹਿੰਦੇ ਹੋ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦਵਾਂਗੇ, ਕੱਪੜਾ ਵੀ ਤੁਹਾਡਾ ਤੇ ਕੋਟ ਪੈਂਟ ਕੰਪਲੀਟ ਦਵਾਂਗੇ। ਇਹ ਡਿਫਰੈਂਸ ਕਿੱਦਾਂ ਕੱਢ ਰਹੇ ਹੋ?
ਭਾਜੀ ਮਿੱਲਾਂ ਤੋਂ ਮਾਲ ਲਈਦਾ, ਡਾਇਰੈਕਟ ਮਾਲ ਲੈਨੇ ਆ, ਟਰੱਕਾਂ ਦੇ ਟਰੱਕ ਉਤਰਦੇ ਆ ਭਾਜੀ, ਪਾਰਸਲਾਂ ਦੇ ਪਾਰਸਲ ਹੁਣ ਵੀ ਬੰਦ ਪਏ ਆ ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ। ਕਲਰ ਚਾਰਟ, ਵੈਰਾਈਟੀ ਜਿੰਨੀ ਮਰਜ਼ੀ ਲਓ ਭਾਜੀ, ਸਟਿਚ ਕਰਕੇ ਉਨੱਤੀ ਸੌ ਪਚਾਨਵੇਂ ਰੁਪਏ।
ਸੋ ਬਾਈ ਜੀ ਬਾਜ਼ਾਰ ਜੋ ਖਰੀਦਣ ਜਾਓ ਥ੍ਰੀ ਪੀਸ ਕੋਟ ਪੈਂਟ ਪੰਦਰਾਂ ਸੋਲਾਂ ਹਜ਼ਾਰ ਦਾ, ਜੇ ਕੱਲੀ ਸਟਿਚਿੰਗ ਦੀ ਗੱਲ ਕਰ ਲਈ ਤਾਂ ਪੈਂਹਠ ਸੌ ਸੱਤ ਹਜ਼ਾਰ ਰੁਪਇਆ ਦਰਜੀ ਲੈਣ ਦਾ, ਪਰ ਤੁਸੀਂ ਕਹਿੰਦੇ ਹੋ ਸੈਂਤੀ ਸੌ ਸੱਠ ਚ ਕੱਪੜਾ ਵੀ ਤੁਹਾਡਾ ਤੇ ਸਿਲਾਈ ਵੀ ਤੁਹਾਡੀ।
ਭਾਜੀ ਬਾਜ਼ਾਰ ਵਾਲੇ ਲੁੱਟਾਂ ਕਰਦੇ ਆ, ਸਾਨੂੰ ਨਹੀਂ ਪਤਾ ਕੀ ਕਰਦੇ ਆ। ਸਾਡਾ ਰੇਟ ਹੈਗਾ ਥ੍ਰੀ ਪੀਸ ਕੋਟ ਪੈਂਟ ਦਾ ਸੈਂਤੀ ਸੌ ਸੱਠ ਰੁਪਏ ਵਿਦ ਸਟਿਚਿੰਗ।
ਅੱਛਾ ਬਾਈ,
ਫੈਕਟਰੀ ਸਾਡੀ ਆਪਦੀ ਹੈ, ਟੇਲਰ ਸਾਡੇ ਆਪਦੇ ਹੈ।
ਤੁਹਾਨੂੰ ਬਾਜ਼ਾਰਾਂ 'ਚ ਆ ਕੇ ਇੱਕ ਇੱਕ ਹਫ਼ਤਾ, ਦੋ ਦੋ ਹਫ਼ਤੇ, ਪੰਦਰਾਂ ਪੰਦਰਾਂ ਦਿਨ ਵੇਟ ਕਰਨ ਦੀ ਲੋੜ ਨਹੀਂ। Uncle Om Butter Road Qadian ਆ ਜਾਓ, ਸਿਰਫ ਚੌਵੀ ਘੰਟੇ 'ਚ ਕੋਟ ਪੈਂਟ ਤਿਆਰ ਕਰਕੇ ਦੇਵਾਂਗੇ। ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ।
ਕੋਟ ਪੈਂਟ ਦੇ ਵਿੱਚ ਤੁਸੀਂ ਨਾਮੀ ਬ੍ਰਾਂਡ ਵੀ ਲੈਣਾ ਹੈ, ਇੱਧਰ ਚੈੱਕ ਕਰਾਓ ਭਾਜੀ, ਸੀਆਰਾਮ, ਰੇਮੰਡ, ਹਰ ਤਰ੍ਹਾਂ ਦੇ ਬ੍ਰਾਂਡ ਆਪਣੇ ਕੋਲ ਮਿਲਣਗੇ। ਤੁਸੀਂ ਕੁੜਤਾ ਪਜਾਮਾ ਵੀ ਲੈਣਾ, ਕੁੜਤੇ ਪਜਾਮੇ ਦੇ ਵਿੱਚ ਵੀ ਤੁਹਾਨੂੰ ਹਰ ਤਰ੍ਹਾਂ ਦਾ ਗੀਜ਼ਾ ਕੋਟਨ ਲੈ ਲਓ, ਪੇਪਰ ਕੋਟਨ ਲੈ ਲਓ, ਦੁਬਈ ਵਾਲਾ ਕੁੜਤਾ ਪਜਾਮਾ ਲੈ ਲਓ, ਸੀਆਰਾਮ, ਰੇਮੰਡ, ਜਿਹੜਾ ਤੁਸੀਂ ਮੂੰਹੋਂ ਬੋਲੋਗੇ ਉਹ ਕੁੜਤਾ ਪਜਾਮਾ ਤੁਹਾਨੂੰ ਦਵਾਂਗੇ।
ਭਾਈ ਜੀ ਵੈਰਾਈਟੀ ਦਿਖਾਓ ਨਾ ਸਾਰੀ।
ਵੈਰਾਈਟੀ ਭਾਜੀ ਜਿੰਨੀ ਕਹੋ ਉਨੀ ਦਿਖਾ ਦਾਂਗੇ। ਆ ਬੰਦਾ ਤੁਹਾਨੂੰ ਵੈਰਾਈਟੀ 'ਚ ਨਿਗਾਹ ਮਰਾਉਂਦਾ ਇੱਕ ਵਾਰੀ।
ਕੋਟ ਪੈਂਟ ਰੰਗ ਵੀ ਮਿਲ ਜਾਣਗੇ ਤੇ ਹਰ ਬ੍ਰਾਂਡ ਦਾ ਤੁਹਾਨੂੰ ਕੋਟ ਪੈਂਟ ਵੀ ਮਿਲ ਜਾਏਗਾ। ਰੰਗਾਂ ਦੇ ਉੱਤੇ ਚਾਹੇ ਕਿਸੇ ਲਾਈਟ ਲੈਣਾ, ਡਾਰਕ ਲੈਣਾ, ਪੇਸਟਲ ਕਲਰ ਲੈਣਾ, ਹਰ ਤਰ੍ਹਾਂ ਦੀ ਵੈਰਾਈਟੀ ਆ। ਫਿਰ ਇਹਦੇ ਵਿੱਚ ਔਰਸਨ ਲੈਣਾ, ਸੀਆਰਾਮ ਲੈਣਾ, ਰੈਮੰਡ ਲੈਣਾ, ਕਿਸੇ ਵੀ ਕੰਪਨੀ ਦਾ ਤੁਸੀਂ ਲੈਣਾ, ਹਰ ਕੰਪਨੀਆਂ ਦੇ ਵਿੱਚ ਸਾਡੇ ਕੋਲ ਮੌਜੂਦ ਨੇ।
ਦੇਖੋ ਵੱਡੇ ਵੱਡੇ ਬ੍ਰਾਂਡ ਹੈਗੇ ਆ, ਜਿਹੜੇ ਤੁਸੀਂ ਬ੍ਰਾਂਡਡ ਕੋਟ ਪੈਂਟ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਲੈਣੇ ਹੋ, ਇੱਥੇ ਤੁਹਾਨੂੰ ਪੰਜ ਛੇ ਹਜ਼ਾਰ ਚ ਮਿਲ ਜਾਣਾ। ਹੁਣ ਆਹ ਕੁੜਤੇ ਪਜਾਮੇ ਦੇਖ ਲਓ, ਕੁੜਤੇ ਪਜਾਮੇ ਵਾਈਟ ਦੇ ਵਿੱਚ ਹੀ ਦੇਖੋ ਕਿੱਡੀ ਵੈਰਾਈਟੀ ਆ, ਹਿਊਜ ਵੈਰਾਈਟੀ ਤੁਹਾਨੂੰ ਕੁੜਤੇ ਪਜਾਮੇ ਦਿਖਾ ਰਹੇ ਆ।
ਗੀਜ਼ਾ ਕਾਟਨ ਲੈ ਜਾਓ, ਪੇਪਰ ਕਾਟਨ ਲੈ ਜਾਓ, ਲੇਲਨ ਲੈ ਜਾਓ। ਕਲਰ ਕੁੜਤੇ ਪਜਾਮੇ ਦੀ ਗੱਲ ਕਰਦੇ, ਦੇਖੋ ਕਲਰ ਕੁੜਤੇ ਪਜਾਮੇ ਦੀ ਵੀ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਮਿਲ ਜਾਣੇ ਆ। ਸੋ ਦੇਖੋ, ਇਸ ਦੇ ਨਾਲ ਨਾਲ ਤੁਸੀਂ ਬਲੇਜ਼ਰਾਂ ਲੈਣੀਆਂ, ਬਲੇਜ਼ਰਾਂ ਦੇ ਵਿੱਚ ਸਾਡੇ ਕੋਲ ਵੈਰਾਈਟੀ ਬਹੁਤ ਜ਼ਿਆਦੀ ਆ। ਤੁਸੀਂ ਲੈਣੇ ਹੈਗੇ ਆ ਥੀਮ ਵਾਲੇ ਕੁੜਤੇ ਪਜਾਮੇ, ਮੰਨ ਲਓ ਤੁਸੀਂ ਹਲਦੀ ਦੇ ਫੰਕਸ਼ਨ ਤੇ ਪਾਉਣਾ, ਤੁਸੀਂ ਜਾਗੋ ਦੇ ਪਾਉਣਾ, ਦੇਖੋ ਇਦਾਂ ਦੇ ਤੁਹਾਨੂੰ ਥੀਮ ਵਾਲੇ ਕੁੜਤੇ ਪਜਾਮੇ ਮਿਲ ਜਾਣੇ ਆ। ਇਸ ਤੋਂ ਇਲਾਵਾ ਤੁਸੀਂ ਸ਼ੇਰਵਾਨੀਆਂ ਲੈਣੀਆਂ, ਦੇਖੋ ਡਾਰਕ ਲਾਈਟ ਹਰ ਤਰ੍ਹਾਂ ਦੀ ਸ਼ੇਰਵਾਨੀ ਤੁਹਾਨੂੰ ਮਿਲ ਜਾਣੀ ਆ। ਸ਼ਰਟਾਂ ਤੁਸੀਂ ਲੈਣੀਆਂ, ਚੈੱਕ ਲੈ ਜਾਓ, ਪਲੇਨ ਲੈ ਜਾਓ, ਡਾਰਕ ਲਾਈਟ ਕਲਰ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਹਰ ਇੱਕ ਤਰ੍ਹਾਂ ਦੀ ਸ਼ਰਟ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਇੱਥੇ ਸ਼ੁਰੂ ਹੋ ਜਾਂਦੀ ਆ। ਇਸ ਵੇਲੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਡਿਵਾਈਨ ਦਸਤਾਰ। ਡਿਵਾਈਨ ਦਸਤਾਰ ਦੀਆਂ ਧੁੰਮਾਂ ਪੈ ਰਹੀਆਂ ਆ। ਬ੍ਰਾਂਡ ਆਫ Uncle Om Punjab, ਜਿੱਥੇ ਕਿ ਵੱਡੇ ਦਾਅਵੇ ਕਰ ਰਹੇ ਆ। ਰੰਗਾਂ ਦੇ ਵਿੱਚ ਪੂਰੀ ਗਰੰਟੀ ਆ, ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਡਾਰਕ ਲਾਈਟ ਜਿਹੜਾ ਮਰਜ਼ੀ ਰੰਗ ਲੈ ਜਾਓ। ਦੇਖੋ ਤੁਸੀਂ ਰੂਬੀਅਰ ਵਿੱਚ ਲੈਣਾ, ਫੁੱਲ ਵੈਲ ਦੇ ਵਿੱਚ ਲੈਣਾ।
ਲਾਈਨ ਦਾ ਕੱਪੜਾ ਜਿਹੜਾ ਬਾਜ਼ਾਰਾਂ ਨੱਬੇ ਨੱਬੇ ਰੁਪਏ ਦੇ ਰਿਹਾ, ਅਸੀਂ ਚਾਲੀ ਰੁਪਏ ਮੀਟਰ ਲਵਾ ਦਵਾਂਗੇ।
ਸੋ ਇਸ ਤੋਂ ਇਲਾਵਾ ਤੁਸੀਂ ਸਾਰੀ ਵੈਰਾਈਟੀ ਦੇਖੀ ਆ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਤੁਸੀਂ ਲੈਣੀਆਂ, ਉਹਦੇ ਉੱਤੇ ਵੀ ਵੱਡੇ ਫਾਇਦੇ ਕਰਾਂਗੇ। ਸੋ ਦੇਖੋ ਜੀ, ਕੋਟ ਪੈਂਟ ਵੀ ਦੇ ਤੇ ਕੁੜਤੇ ਪਜਾਮੇ ਵੀ ਦੇ ਤੇ। ਆਹ ਦੇਖੋ ਟੀ-ਸ਼ਰਟਾਂ ਆ ਗਈਆਂ, ਟੀ-ਸ਼ਰਟਾਂ ਬਾਜ਼ਾਰ 'ਚ ਜਾਉਂਗੇ ਤਾਂ ਅੱਠ ਅੱਠ ਸੌ ਰੁਪਏ, ਹਜ਼ਾਰ ਹਜ਼ਾਰ ਰੁਪਏ ਦੀ ਇੱਕ, ਪਰ ਸਾਡੇ ਕੋਲੋਂ ਹਜ਼ਾਰ ਰੁਪਏ ਦੀਆਂ ਚਾਰ ਟੀ-ਸ਼ਰਟਾਂ ਲੈ ਜਾਓ। ਢਾਈ ਢਾਈ ਸੌ ਰੁਪਏ ਟੀ-ਸ਼ਰਟ ਕਰਤੀ ਆ, ਲੈ ਜਾਓ ਢਾਈ ਢਾਈ ਸੌ 'ਚ। ਜੇ ਇਹਨੇ ਦਾ ਆਪਣੇ ਪਾਉਣ ਲੈਣੀਆਂ ਲੈ ਜਾਓ, ਤੇ ਜੇ ਜਿਹੜੇ ਹੈਗੇ ਦੁਕਾਨਦਾਰ ਤੁਸੀਂ ਲੈਣੀਆਂ ਤੇ ਆ ਕੇ ਲੈ ਜਾਓ, ਢਾਈ ਸੌ ਰੁਪਏ 'ਚ ਲੈ ਜਾਓ। ਬਾਜ਼ਾਰ 'ਚ ਅੱਠ ਸੌ ਦੀ ਵਿਕਦੀ ਹੈ, ਪਰ ਤੁਸੀਂ ਪੰਜ ਸੌ ਦੀ ਹੀ ਵੇਚਦੇ ਹੋ, ਤੁਹਾਡੇ ਰਾਤੋਂ ਰਾਤ ਪੈਸੇ ਡਬਲ, ਮਤਲਬ ਡਬਲ ਪੈਸੇ ਬਣਾਉਣ ਲਈ ਤੁਹਾਡਾ ਫਾਇਦਾ ਕਰ ਰਿਹਾ Uncle Om. ਆਹ ਚੈੱਕ ਕਰ ਲਓ ਤੁਸੀਂ ਕਿੱਦਾਂ ਧਾਂਗਾਂ ਲੱਗੀਆਂ, ਹਰ ਤਰ੍ਹਾਂ ਦੇ size, small, medium, large, X L, double X L, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਛੇਤੀ ਆ ਜਾਓ Uncle Om, Butter Road Qadian, ਵੱਡੇ ਫਾਇਦੇ ਕਰਾਂਗੇ।